ਕਹਿੰਦੇ ਬਹੁਤ ਘੈਂਟ ਕੰਮ ਹੋ ਚੁੱਕਿਆ, ਕਹਿੰਦੇ ਦੇਖ ਕੇ ਮੂੰਹ 'ਚ ਪਾਣੀ ਆ ਰਿਹਾ। ਕਦੋਂ ਤਿਆਰ ਹੋਊ ਜੀ ਇਹ ਸਮਾਨ?
ਉਹ ਜੀ ਬਸ ਤਿਆਰ ਵਾਂਗੂ ਹੀ।
ਆਹਾ, ਕੀ ਬਾਤ ਹੈ, ਕੀ ਬਾਤ ਹੈ।
ਫਿਰੀ ਤਾਂ ਜਾਂਦਾ ਭਾਈ, ਤੂੰ ਐਂ ਕਰ ਮੇਰਾ ਵੀਰ।
ਇਹ ਹੈ ਜੀ ਸਾਡੇ ਐਕਟਰ ਭਾਜੀ, ਇਹ ਸਾਡੇ ਹਲਵਾਈ ਦਾ ਰੋਲ ਕਰ ਰਹੇ ਨੇ ਔਰ ਸਾਨੂੰ ਬਣਾ ਕੇ ਵੀ ਦੇ ਰਹੇ ਨੇ।
ਸਾਰੇ ਅੰਦਰ ਗੇੜਾ ਦੇ ਕੇ ਆ, ਕੱਪ ਬਾਲਟੀ ਲੈ ਲੈ,
ਦੇਖੋ ਤੁਸੀਂ, ਇਹ ਬਹੁਤ ਹੀ ਅੱਛਾ ਖਾਣਾ ਬਣਾਉਂਦੇ ਆ, ਰੋਜ਼ ਸਾਨੂੰ ਬਣਾ ਕੇ ਖਵਾਉਂਦੇ, ਪਰ ਇਹ ਐਕਟਰ ਨਹੀਂ ਅਸਲ ਦੇ
ਕਿੱਧਰ ਗਿਆ ਉਹ ਵੀਰਾ?
ਹਾਂਜੀ।
ਵਿੱਚ।
ਹਾਂ, ਅੱਖਾਂ 'ਚੋਂ ਪਾਣੀ ਤਾਂ ਨਹੀਂ ਆ ਰਿਹਾ ਬਈ?
ਇਧਰ।
ਨਹੀਂ ਜੀ।
ਕੋਈ ਦੁੱਖ ਦਰਦ?
ਨਹੀਂ ਜੀ।
ਬਹੁਤ ਘੈਂਟ ਕੰਮ ਆ। ਗਰਮੀ ਥੋੜੀ ਆ ਨਾ ਅੱਜ ਤਾਂ।
ਗਰਮੀ ਥੋੜੀ ਹੈ।
ਇਹ ਮਾੜਾ
ਆਹ ਕਿਹੜਾ ਸਾਡਾ ਕਿੱਡ ਯੂਟਿਊਬਰ ਝੋਟਾ, ਕਹਿੰਦੇ ਬੁਕਦਾ ਰਾਤ ਨੂੰ ਮੰਜੇ 'ਚ।
ਕੱਲਾ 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 ਰੋਲਾ ਕਹਿੰਦੇ ਐ ਕਰਦਾ
ਓਏ ਭੈਣ ਦਾ ਨਾ ਤੇਰੀ ਭੈਣ ਆ ਗਿਆ। ਕਹਿੰਦੇ ਆ ਖੜਾ ਝੋਟਾ,
ਹਾਂ, ਇਹ ਸਾਡੇ ਰਾਜੂ ਸਾਹਿਬ ਦੇ ਗਲੇ ਖਰਾਬ ਹੋ ਰਹੇ ਨੇ।
ਗਰਾਰਾ ਕਰ ਰਿਹਾ ਕਹਿੰਦਾ ਬਾਈ।
ਉਹ ਆ ਬਾਈ ਬਹਿ ਜਾਂਦੀ ਯਾਰ, ਤੈਨੂੰ ਪਤਾ ਐਨੇ ਇਕੱਠ ਨੂੰ ਸਾਂਭਣਾ ਕਿਹੜਾ ਸੌਖੀ ਗੱਲ ਹੈ।
ਤੇ ਮਲੱਠੀ ਰੱਖਿਆ ਕਰੋ ਥੋੜੀ ਜਿਹੀ, ਮਲੱਠੀ ਰੱਖਿਆ ਕਰੋ।
ਮਲੱਠੀ ਕਦੇ ਵਾਸਤੇ ਨਾ ਗਲ ਸੁਕਾਉਂਦੀ ਆ, ਆਵਾਜ਼ ਤਾਂ ਤਿੱਖੀ ਕਰ ਦਿੰਦੀ ਆ, ਪਰ ਉਹ ਗਲ ਸੁਕਾ ਦਿੰਦੀ ਆ।
ਫਿਰ ਅੱਜ ਮੈਂ ਤੇਰੇ ਇੱਕ ਤਰੀਕਾ ਦੱਸਦਾ ਬਾਈ, ਤੇਰਾ ਨਾਂ ਤਾਂ ਕਦੇ ਜ਼ਿੰਦਗੀ 'ਚ ਬੋਲ ਬੈਠੇ, ਨਾਲੇ ਪੇਟ ਦਾ ਤੜਕੇ ਉੱਠ ਕੇ ਨਾ, ਸ- ਜਦੋਂ ਤੜਕੇ ਉੱਠਦਾ
ਗਰਾਰੇ ਸਹੀ ਆ। ਬੋਲ ਅੰਕਲ ਜੀ, ਤੁਸੀਂ ਸਮਝੇ ਨਹੀਂ ਮੇਰੀ ਗੱਲ। ਪਤਾ ਕੀ ਆ, ਹੁਣ ਇੰਨੀ ਚੀਜ਼ ਨੂੰ ਸਾਰਾ ਉਹ ਕਰਨਾ।
ਉਹ ਤਾਂ ਮੈਂ ਤੁਹਾਡੀ ਗੱਲ ਮੰਨ ਗਿਆ, ਨਾਲੇ ਐਨਰਜੀ ਬਣੀ ਰਹੂਗੀ।
ਐਨਰਜੀ ਦੀ ਐਨਰਜੀ ਦਾ
ਤੜਕੇ ਪਹਿਲਾਂ ਫਾਈਬਰ ਆਪਣਾ
ਬ- ਇਹ ਉੱਥੇ ਆਇਓ, ਉੱਥੇ ਮੈਂ ਮੈਂ ਮੇਰੀ ਗੱਲ ਸੁਣੋ ਪਾ
ਐਨਰਜੀ ਐਨਰਜੀ
ਆਏ ਨਹੀਂ ਵੀ ਜਿਹੜਾ ਨਿੰਬੂ ਅੱਧਾ ਅੱਧਾ ਨਿੰਬੂ ਇੱਕ ਗਲਾਸ ਪਾਣੀ 'ਚ ਪਾ ਕੇ ਥੋੜਾ ਲੂਣ ਪਾ ਕੇ ਤੜਕੇ ਨਿਰਣੇ ਕਾਲਜੇ ਪੀਆ ਕਰੋ, ਸਾਰਾ ਦਿਨ ਸਰੀਰ ਨੂੰ ਕਿਉਂ
ਨਾ। ਪਤਾ ਕਿੰਨੀ ਭੈੜੀ ਚੀਜ਼ ਆ ਨਿਰਨੇ ਕਾਲਜ ਨਿੰਬੂ ਪੀਣਾ।
ਬਾਜੀ ਬਾਤ ਤੁਸੀਂ ਕਿਹੜੇ ਤੜਕੇ ਮੈਂ ਕਹਿੰਦਾ ਵੈਦਿਕ ਦੀ ਕਿਤਾਬ ਪੜ੍ਹ ਕੇ ਦੇਖਿਓ, ਫਿਰ ਪਤਾ ਲੱਗੂ।
ਹਾਂ, ਪਤਾ ਕਿੰਨਾ ਮਾੜਾ।
ਪੇਟ ਜਮਾ ਸਾਫ, ਉਸ ਤੋਂ ਬਾਅਦ ਫਲੈਸ਼ ਜਾਓ।
ਤੇ ਹਾਂ, ਉਹ ਜਮਾ ਉਹ ਚਰਬੀ ਚੁਰਬੀ ਚੱਕ ਦਿੰਦਾ ਸਰੀਰ ਤੋਂ।
ਉਹ ਤਾਂ ਚਲੋ ਛੱਡੋ, ਪਤਾ ਕੀ ਆ, ਐਨਰਜੀ ਅੰਕਲ ਐ ਡਾਊਨ ਹੋ ਜਾਂਦੀ ਆ।
ਨਹੀਂ ਨਹੀਂ ਨਹੀਂ, ਚੱਲ
ਹੁਣ ਦੇਖੋ ਕਿੰਨਾ ਘੱਟ ਸੀ ਰਾਤ ਦੇ ਕਿ ਰਾਤ।
ਨਹੀਂ, ਐਨਰਜੀ ਤਾਂ ਠੀਕ ਹੈ ਸਾਡੇ, ਐਨਰਜੀ ਤਾਂ ਫਿਰ ਹੋ ਜਾਂਦਾ ਨਾ।
ਹਾਂ, ਰਾਤ ਦੇ ਰਾ- ਮੈਂ ਜਾ ਜਾ ਅੰਕਲ,
ਕਹਿੰਦਾ ਮੈਨੂੰ ਖਵਾਇਆ ਨਹੀਂ ਕੱਲ, ਮੈਂ ਨਾ ਜਵਾਨ ਕਰੀ ਸੀ ਤੈਨੇ, ਹੁਣ ਇਹ ਲਿਆ ਕੇ ਦੇ, ਮੈਂ ਚਾਹ ਨਾ ਖਾਣੀ ਆ ਮਾੜੀ ਜੀ, ਫਿਰ ਸਬਜ਼ੀਆਂ ਮੈਂ ਬਣਾ ਕੇ ਖਵਾਉਂ ਤੁਹਾਨੂੰ ਜਿਹੜਾ ਅਗਲਾ ਇਹ ਤੇ।
ਉੱਥੇ ਹੀ ਆ। ਆ ਇਹਦੇ ਕੋਲ ਜਾ, ਇਹਦੇ ਨਾਲ ਜਾ, ਉਹਦੇ ਨਾਲ ਜਾ। ਇਹ ਬਈ ਗ- ਪਤਾ ਕੀ ਆ, ਰਾਜਦੀਪ ਘੱਟ ਬਾਬੇ ਬਾਲਾ ਹੋਣ ਇਕੱਠ ਇਕੱਠ ਕਰਕੇ ਹੁਣ ਤੇ ਤੈਨੂੰ ਤਾਂ ਪਤਾ ਹੀ ਆ, ਦੇਖ ਨਾ।
ਵੇ ਚੱਲ ਅੱਛਾ। ਹਾਂ, ਫਿਰ ਵੀ ਬਾਬੇ ਬਹੁਤ ਵਧੀਆ ਗਿਆ, ਮੈਕ ਨੇ ਤਾਂ ਬਹੁਤ ਸਾਰਾ ਦਿੱਤਾ ਆਪਾਂ ਨੂੰ। ਨਹੀਂ ਆਪਣਾ ਦੋ ਦਿਨ ਸ਼ੂਟਾਂ ਦੇ ਨਾਲ ਬਹਿ ਜਾਂਦਾ ਦੂਜੇ ਦਿਨ।
ਜੇ ਮੈਂ ਕਹਿਣਾ ਹਾਂ, ਮੇਰਾ ਜ਼ੋਰ ਬੜਾ ਲੱਗਦਾ ਨਜਾਇਜ਼, ਤੈਨੂੰ ਪਤਾ ਸਾ
ਹਾਂ, ਉਹਨਾਂ ਰੌਲਾ ਤਾਂ ਪਾਇਆ ਨਹੀਂ ਨਾ ਐਤਕੀ ਆਪਾਂ ਜਿੰਨਾ ਆਪਾਂ ਘਰੇ ਪਾਉਣੇ ਆ ਨਾ।
ਸਟੋਰੀ ਸੀਨ ਕ੍ਰੀਏਟ ਕਰਨਾ, ਤੁਰਤ ਤੁਰਤ ਕਈ ਵਾਰੀ ਬਣਾਉਣਾ ਵੀ ਪੈ ਜਾਂਦਾ। ਹੁਣ ਰਾਤ ਵਾਲਾ ਸੀਨ ਕਿੰਨਾ ਤਕੜਾ ਬਣਾਇਆ।
ਹਾਂ।
ਬਈ ਰੈਡੀ ਸਾਰੇ?
ਹਾਂ, ਰੈਡੀ ਆ ਬਈ, ਬਸ ਗਰਾ ਗਰਾਰਾ ਕਰ ਐਕਸ਼ਨ ਕਰ ਦੋ।
ਠੀਕ ਆ, ਐਕਸ਼ਨ ਕਰ ਦਈਏ।
ਰੈਡੀ ਕਰ ਲਾ ਸਾਰਿਆਂ ਨੂੰ, ਬਾਹਰ ਆ ਜਾਓ।
ਉਹ ਸਰਪੰਚ ਨਹੀਂ ਤਿਆਰ? ਸਰਪੰਚ ਨਹੀਂ ਬਈ, ਸਰਪੰਚ ਨਹੀਂ ਮੈਂ ਘਰ ਬਈ ਰੋਜੀ
ਹਾਂ, ਕਹਿ ਬਾਹਰ ਆ ਜਾਓ। ਚੱਲ
ਅੰਦਰ ਆਉਂਦਾ ਕੰਨਾਂ 'ਚ ਬੋਲੀ ਜਾਂਦਾ।
ਉਹ ਮੂੰਹ ਬੰਦ ਨਹੀਂ ਪਤਾ, ਉਹ ਬਾਹਰਲਾ ਸਪੀਕਰ ਜਾ ਭੈਣ ਚੁੱਕੀ ਖਵਾ ਦਾ ਪਤਾ ਨਹੀਂ
ਜਾ ਪਰਾਂ ਆ ਜਾ ਤੂੰ। ਮੈਂ ਵੀ ਮੈਂ ਨਹੀਂ ਜਾਂਦਾ।
ਕੀ ਹੋ ਗਈ ਆ। ਨੂਣ ਦੇ ਗਲਾਰੇ, ਨੂਣ ਦੇ ਗਲਾਰੇ।
ਭੈਣ ਦੇ ਉੱਤੇ ਵੀ ਦੇਖਿਆ ਨਾ ਕਿ ਮੂੰਹ ਚ ਬੜਾ ਉੱਤੋਂ ਦੀ ਦੇਖੀ ਜਾਂਦਾ।
ਇਹ ਵੀਰੇ ਵੀਰੋ ਰਾਜੂ ਕਹਿੰਦਾ ਉਹਦਾ ਗਲਾ ਸਾਫ਼ ਕਰ ਰਿਹਾ, ਨੂਣ ਦੇ ਗਲਾਰੇ ਕਰ ਰਿਹਾ ਹੈਗਾ ਉੱਪਰ।
ਮੈਂ ਵਾ ਮੂੰਹ ਸਾਫ ਹੋ ਗਿਆ।
ਓਏ ਕਰ ਜਾ, ਓਏ ਗਾਲ ਕੱਢੀ, ਗਾਲ ਕੱਢੀ, ਗਾਲ ਕੱਢੀ। ਇਹਨੂੰ ਬੜਾ ਕੱਢੀ।
ਓਏ ਹੋ ਜੋ ਤਾਂ ਥੋੜੀ ਭੈਣ ਨੂੰ ਕਹਿਣਾ ਭੈਣ।
ਉਹ ਡੰਡਾ ਬਾਹਰ ਲੈਣਾ ਬਾਹਰ।
ਤੂੰ ਬਾਹਰ ਲੈ ਗਿਆ ਭੈਣ ਜਿਹੜਾ। ਜਾ ਯਾਰ ਤੂੰ ਯਾਰ ਕੰਮ ਹੀ ਖਰਾਬ ਕਰਤਾ।
ਉਹ ਸਰਪੰਚ ਜੀ ਕੋਲ ਲੈ ਕੇ ਜਾ ਬਈ। ਸਰਪੰਚ ਨਹੀਂ ਬਈ, ਤੇਰੇ ਤੁਹਾਡਾ ਸੀਨ ਆ ਸਾਰਿਆਂ ਨਾਲੋਂ ਪਹਿਲਾਂ।
ਜੀ ਉਹ ਵੀ
ਮੈਂ ਅੰਦਰ ਫੇਰ ਆ ਗਿਆ। ਕਰ ਲੈਣ ਦੇ, ਪਾਣੀ ਠੰਡਾ ਹੋ ਗਿਆ।
ਤੇਰੇ ਜਾਣ ਤੋਂ ਬਾਅਦ
ਖੜ ਜਾ, ਮੈਂ ਆ ਸੈੱਟ ਕਰ।
ਤੇਰੇ ਜਾਣ ਤੋਂ ਬਾਅਦ ਇਸ ਦਿਲ ਵਿੱਚ ਨਫ਼ਰਤ ਰਹੀ ਤੇ ਉਸੇ ਨਫ਼ਰਤ ਵਿੱਚ ਅੱਜ ਤੱਕ ਮੈਂ ਜੀ ਰਿਹਾ।
ਵਾਹ ਵਾਹ। ਕਹਿੰਦੇ ਮਿੱਤਰੋ ਗੱਡੀ ਹੋ ਗਈ ਆ ਤਿਆਰ, ਗੱਡੀ ਹੋ ਗਈ ਆ ਤਿਆਰ, ਵਿਆਹ ਵਾਲੀ ਗੱਡੀ, ਵਿਆਹ ਵਾਲੀ।
ਇਹ ਕਹਿੰਦਾ ਕੀ ਬਣਦਾ ਰੇ, ਦਿਲ ਬਣਦਾ।
ਓਏ ਉਹ ਗਾਣੇ ਤੇ ਰੀਲ ਬਣੂ ਤੇ ਜਿਹੜਾ ਮੇਜਰ ਰਸਤਾ ਨਹੀਂ ਦਾ।
ਉਹ ਬਈ ਕੱਲ ਉਹ ਬਾਹਰ ਆਇਆ।
ਸਾਈਡ ਨਹੀਂ ਕਾਲੇ,
ਹਾਂ ਉਹ ਅੰਦਰ ਅੰਦਰ ਓਏ ਅੰਦਰ।
ਉਹ ਇਹਨੂੰ ਚੇਤੇ ਆ, ਮੈਂ ਭੁੱਲਿਆ ਬੈਠਾ ਯਾਰ, ਜਿਹੜੇ ਦੇ ਵਿਆਹ ਦਾ
ਸਾਈਡ ਕਾਲੇ, ਓਏ ਸਾਈਡ ਕਾਲੇ।
ਉਹ ਮੇਰਾ ਵਿਆਹ ਮੇਰਾ ਥੋੜੀ ਆ ਤੇਰਾ।
ਉਹ ਭੁੱਲਿਆ ਬੈਠਾ ਮੈਂ। ਹਾਂ
ਤੂੰ ਵੀਡੀਓ ਤੇ ਆ। ਵਿਆਹ ਕਿਹਦਾ?
ਉਹ ਉਹ ਮੈਂ ਭੁੱਲਿਆ ਬੈਠਾ, ਇਹਨੂੰ ਫੋਨ ਹੀ ਨਹੀਂ ਲਾਇਆ।
ਸਰਪੰਚ ਦਾ।
ਉਹ ਲਾ ਓਏ
ਗਾ ਸਰਪੰਚ ਦਾ ਬੱਲੇ ਬੱਲੇ ਬੱਲੇ, ਗਾ ਸਰਪੰਚ ਦਾ ਬੱਲੇ ਬੱਲੇ ਬੱਲੇ, ਗਾ
ਓਏ
ਚਾਰੋਂ ਭੈਣ ਦੀ ਝਾਸੇ
ਸਰਪੰਚ ਦਾ।
ਜ਼ਿੰਮੇਵਾਰ ਬੰਦੇ ਨੂੰ ਫੋਨ ਨਹੀਂ ਲਾਉਂਦਾ ਯਾਰ।
ਚਲਾ ਇਹਦਾ ਪਤਾ ਹੀ ਰਿਹਾ ਜਾਣਗੇ ਹਨਾ
ਸਰਪੰਚਾ ਲੇਟ ਹੋ ਗਿਆ ਤੂੰ, ਤਿਆਰੀ ਕਰਨੀ ਆ, ਲੇਟ ਹੋ ਗਿਆ ਤੂੰ, ਛੇਤੀ ਕਰ ਮਾੜਾ ਜਿਹਾ।
ਸਾਰੇ ਭੁੱਲੇ ਬੈਠੇ ਆ।
ਅਸੀਂ ਤਾਂ ਦਾਲ ਪਾਣੀ ਵੀ ਬਣਾਉਣਾ ਹਲੇ।
ਰਾਜੂ ਰਿਆ
ਓਏ ਤੇਜ਼ ਲਾ ਦਿਓ।
ਓਏ ਜਾ ਦੀ
ਬਾਈ ਬਾਈ
ਕਾਲੇ ਤੋਂ ਬਿਨਾਂ ਗੱਲ ਨਹੀਂ ਸੀ।
ਹੁਣ ਹੁਣ ਨਾ ਨਾ ਨਹੀਂ, ਉਹ ਗੱਲ ਉਹ ਤਾਂ ਜਾਣ ਕੇ ਕਹਿੰਦਾ ਤੂੰ ਯਾਰ ਚੱਲ।
ਸਾਈਡ ਸਾਈਡ।
ਉਹ ਰੁੜਕੀ ਭਾਵੇਂ ਦਰੋਂ ਬ੍ਰੇਕ ਲਾ ਦੇ।
ਨਾ ਤੈਨੂੰ ਲੈ ਜੂ ਰੋਜ਼।
ਜੀ ਦੁਬਾਰੇ ਬਹੁਤ ਆਣਾ।
ਚੱਲ ਮੈਂ ਇੱਧਰ
ਆ ਲੈ, ਖੜ ਜਾ ਖੜ ਜਾ ਖੜ ਜਾ।
ਹਾਂਜੀ।
ਖੜਾ ਕਰ।
ਠੀਕ ਹੈ ਜੀ, ਠੀਕ ਹੈ ਜੀ।
ਓ ਰਾਜੂ, ਚਾਬੀ ਦੇ, ਚਾਬੀ ਲੋਕੇਸ਼ਨ ਦੇਖ ਕੇ ਆਉਣੀ ਆ।
ਦੇਖ ਲਈ ਬਸ।
ਆਈ।
ਹੋਰ ਉਹ ਸੇ ਸੀਨ ਕੱਢ ਲਾਂਗੇ।
ਬਸ। ਜਾ ਯਾਰ।
ਹਾਂ ਹਾਂ।
ਹੋਰ ਕੀ ਕਰਨਾ? ਉਹ ਮੇਰੀ ਗੱਲ ਸੁਣ।
ਤੁਸੀਂ ਰੈਡੀ ਨਹੀਂ ਹੋ ਕੇ ਆਏ ਸੀ?
ਮੈਨੂੰ ਗੁੱਤ ਨਹੀਂ ਕਰਨੀ ਆਉਂਦੀ। ਇਹ ਦੋ ਬੰਦੇ ਨੇ, ਇਹ ਮੇਰਾ ਹੇਅਰ ਸਟਾਈਲ ਕਰਦੇ ਨੇ, ਇਹ ਗੁੱਤ ਕਰਦੇ ਨੇ।
ਬਈ ਆਪਾਂ ਰੈਡੀ ਆ ਸਾਰੇ। ਐ ਚੱਕ ਕੇ ਤਾਂ ਨਹੀਂ ਹੁੰਦੀ।
ਬਈ ਆਹ ਮੈਡਮ ਬੈਠੇ ਆ, ਆ ਇਹਨਾਂ ਦੀ ਗੁੱਤ ਆ ਜਿਹੜੀ ਕਿ ਦੋ ਦਿਨਾਂ 'ਚ ਕੰਪਲੀਟ ਹੋਈ ਆ।
ਕਹਿੰਦੇ ਨੇ ਬੰਦੇ ਦੀ ਸੀਰਤ ਚੰਗੀ ਹੋਣੀ ਚਾਹੀਦੀ ਹੈ, ਕਿਉਂਕਿ ਸੀਰਤ ਹਮੇਸ਼ਾ ਤੁਹਾਡੇ ਨਾਲ ਰਹਿੰਦੀ ਆ ਤੇ ਜਿਹੜੀ ਸੂਰਤ ਆ ਇਹਦਾ ਕੋਈ ਭਰੋਸਾ ਨਹੀਂ, ਕਦੋਂ ਪਰਮਾਤਮਾ ਕਰੇ ਕੋਈ ਕਿਸੇ ਨਾਲ ਉਨੀ ਇੱਕੀ ਹੋਏ, ਕੁਛ ਵੀ ਹੋ ਜਾਵੇ।
ਇਹ ਪੰਤਾਲੀ ਤੋਂ ਬਾਅਦ ਵਿਗੜ ਜਾਂਦੀ।
ਹਾਂ, ਸੋ ਸੂਰਤ ਆਪਦੀ ਹਮੇਸ਼ਾ ਸੋਹਣੀ ਰੱਖੋ। ਇਹ ਨਹੀਂ ਕਹਿੰਦੀ ਰੱਖੋ ਹਨਾ, ਪਰ ਮੇਨ ਹੈ ਜਿਹੜੀ ਸੀਰਤ। ਜੇ ਤੁ- ਤੁਹਾਡੀ ਸੀਰਤ ਵਧੀਆ ਨਾ ਤਾਂ ਸੂਰਤ ਆਟੋਮੈਟਿਕਲੀ ਵਧੀਆ ਲੱਗੂਗੀ। ਤੇ ਜੇ ਤੁਹਾਡੇ ਲੱਖ ਚਿਹਰੇ ਤੇ ਨੂਰ ਲੱਖ ਸੋਹਣੇ, ਤੁਹਾਡੀ ਸੀਰਤ ਨਹੀਂ ਵਧੀਆ ਨਾ, ਸਾਰਾ ਕੁਝ ਫਿੱਕਾ।
ਵਾਹ ਵਾਹ, ਕੀ ਬਾਤ ਹੈ, ਤਾੜੀਆਂ।
ਪਾਣੀ ਨਹੀਂ ਹੈਗਾ।
ਪਾਣੀ ਦਾ
ਕੁਛ ਵੀ ਨਹੀਂ ਹੈਗਾ, ਕੁਛ ਵੀ ਨਹੀਂ ਹੈਗਾ। ਆਓ ਦੂਜਾ ਉਹਦੇ ਨਾਲ ਲਿਖਿਆ ਜੀ ਕਲਮ ਜੀ ਇੱਕ ਬਹੁਤ ਹੈ ਨਾ।
ਇਹ ਬੋਝ ਵੀ ਪਿਆ ਸੀ।
ਕਹਿੰਦੇ ਵੀਰੋ ਨਾਮ ਲਿਖਦੇ ਆ।
ਨਹੀਂ, ਐ ਇਹਦੇ ਨਾਲ ਵੀ ਲਿਖ ਦੂੰ ਮੈਂ ਤਾਂ ਐ ਕਰਕੇ
ਪਾਣੀ ਤਾਂ ਮੰਗਵਾ ਲਓ।
ਉਹ ਲਾਲ ਦੇ ਪੀਲਾ ਡਰਾਇੰਗ ਕਰਦਾ ਰਿਹਾ ਮੈਂ ਮੈਨੂੰ ਪਤਾ ਕਿੰਨਾ ਕਰਦਾ।
ਓਏ ਆਉਣਾ ਨਹੀਂ ਆਏਗਾ ਗੱਲ ਤੇ ਰੰਗ ਨਹੀਂ ਆਉਣਾ।
ਉਹ ਬੂੰਦ ਆ ਰਿਹਾ ਸਾਡੇ। ਆਇਆ ਆ ਹੋ।
ਹਾਂ ਹੈ ਹੈ ਹੈ।
ਹਾਂ। ਮੇਰੇ ਵੀ ਲੱਗੀ ਬੋਲ। ਮੱਗਰ ਲਿਖਣਾ ਯਾਰ।
ਲਿਖ ਕੇ ਤਾਂ ਦੇਖ, ਲਾਡੀ ਲਿਖ ਲੈ।
ਬਣਾ ਦੂੰਗਾ ਮੈਂ ਉਹਦੇ ਐ ਐ ਲਾ ਕੇ ਲਾਉਣਾ ਪਾਣੀ ਪਾਣੀ ਲਿਆ।
ਗਲਾਸ ਤਾਂ ਨਹੀਂ ਧੋਕੇ ਜਾਣਗੇ ਆਪਾਂ ਨੂੰ।
ਆਹੋ, ਮੈਂ ਤੁੱਕੇ ਲਾ ਲਏ।
ਹਾਂ। ਓਏ ਓਏ, ਇੱਕ ਮਿੰਟ ਬਾਈ,
ਦੋ ਗਾਣੇ
ਦੇ ਦੋ ਜੀ, ਮੇਕਅਪ ਵਾਲਾ ਖਰਾਬ ਹੈਗਾ ਕੋਈ ਹੈਗਾ ਗਗਨ।
ਤੇ ਕਹਿੰਦੇ ਮੇਰੇ ਵੀਰੋ ਪੱਗ ਬੰਨ੍ਹਦੇ ਆ।
ਬਾਈ ਨਵੀਂ ਨੇ ਹੁਣ ਮੌਕੇ ਤੇ ਲੋੜ ਹੈ।
ਦੇ ਦੇ ਤੇ ਨਵੀਂ ਲਿਆ ਦੇ।
ਹੋਰ ਲਿਆ ਦਾਂਗੇ ਤੈਨੂੰ।
ਦਿਓ ਲੈ।
ਦੇ ਦੇ, ਨਵੀਂ ਲਿਆ ਦੇਣਗੇ।
ਮੇਕਅਪ ਬਾਕਸ ਪਈ ਹੈ। ਉਹ ਰੈੱਡ ਜਿਹਾ ਬੈਗ ਚੱਕ ਲਿਆ।
ਰੈੱਡ ਜੀ ਦੀ ਕਿੱਟ ਜੀ ਪਈ ਹੈ, ਚੱਕ ਲਿਆ ਭੱਜ ਕੇ। ਬ੍ਰਸ਼ ਚਾਹੀਦਾ।
ਨੇ ਮੇਰੇ ਵੀਰੋ ਲਾਡੀ ਨਾਮ ਲਿਖਦਾ ਹੈ, ਡੀਓਪੀ ਨਾਮ ਲਿਖਦਾ ਹੈ ਮੱਗਰ।
ਬਾਬੇ ਦਿਲ ਬਣਾ ਲੈ ਚਲ, ਬੜਾ ਸੋਹਣਾ ਬਣੂ।
ਇੱਕ ਤਾਂ ਦਿਲ ਬਣਾ, ਇੱਕ ਤੇ ਦਿਲ ਬਣਾ ਕੇ ਇੱਕ ਤੇ ਨਾਮ ਲਿਖ ਦੇ।
ਛੋਟਾ ਵਾਲਾ ਰਹਿ ਜੂ।
ਬਾਬੇ ਨਾ ਬੜਾ ਅੱਛੇ ਉਹ ਬਣ ਗਈ।
ਇਹਦੇ ਵਿੱਚ ਹੀ ਦਿਲ ਬਣਾ। ਇਹਦੇ ਦੇ ਵਿੱਚ ਹੀ ਦਿਲ ਬਣਾ ਦੇ, ਬਾਅਦ ਚ ਕੱਟ ਦੂੰ।
ਬਣਾ ਹੁਣ ਲਿਖ ਲਾ।
ਹਾਂ।
ਮੱਗਰ।
ਵਾਹਨ ਤੂੰ ਥੱਲੇ ਬਣਾ ਲਾ ਬਾਉ।
ਨਾ ਨਾ।
ਕਹਿੰਦੇ ਰਾਜੂ ਵੀ ਹਾਂ ਬਣਾਉ ਭਾਈ ਦੀ ਕੱਪੜੇ ਪਾਉਣ ਆ ਗਿਆ। ਕਹਿੰਦੇ ਮਿੱਤਰੋ ਰੈਡੀ ਹੋ ਰਿਹਾ ਬਾਈ ਜਾਮਣੀ ਪੱਗ ਵਾਲੇ। ਆਏ ਹਾਏ ਹਾਏ ਹਾਏ, ਬਹੁਤ ਹੀ ਪਿਆਰਾ ਰੰਗ ਹੈ ਜਿਹੜਾ ਪੱਗ ਦਾ ਬਾਈ ਜੀ ਬੰਨ ਰਹੇ ਨੇ ਤੇ ਮੱਲ ਸਿੰਘ ਜੀ ਮੈਂਬਰ ਉਹਨਾਂ ਦੇ ਬੰਨ ਰਹੇ ਨੇ।
ਇਹ ਭਾਈ ਰੰਗ ਸਰਪੰਚ ਤੇ ਸਰਪੰਚ ਮੈਚ ਕਰਕੇ ਲਿਆਏ ਆ।
ਹਾਂ, ਮੈਂ ਤੁਹਾਨੂੰ ਸਰਪੰਚ ਨਹੀਂ ਦਿਖਾਉਣਾ, ਆ ਦੇਖ ਚੋਬਰ ਬਾਡੀ ਦਿਖਾ ਰਿਹਾ। ਸਰਪੰਚ ਨਹੀਂ ਬੈਠੇ। ਆਹਾ ਆਹ ਦੇਖੋ, ਇਹਨਾਂ ਦੇ ਸੂਟ ਨਾਲ ਦਾ ਹੈਗੀ ਆ ਪੱਗ, ਬਹੁਤ ਹੀ ਘੈਂਟ ਕੰਮ।
ਤੇਰੇ ਬਸ ਇੱਕ ਮੇਰੀ ਮਨ ਦੀ ਮੁਰਾਦ ਪੂਰੀ ਕਰ।
ਆਹਾ, ਮੈਂ ਕੋ ਸਿੰਗਰ ਤੋਂ ਬੜਾ ਘੈਂਟ ਅੱਡੇ ਤੇ ਬੈਠੀ ਆ।
ਮੈਂ ਤੂੰ ਲਾ, ਤੂੰ ਲਾ, ਮੈਂ ਗਾਉਣਾ।
ਫੜ।
ਪੂਰੀ ਦੱਸ ਦੋ।
ਲਾਉਣਾ ਨਹੀਂ, ਫੜ ਲੋ। ਕਿੱਦਾਂ ਲੱਗ ਰਿਹਾ ਤੁਹਾਨੂੰ ਸੈੱਟ ਤੇ ਆ ਕੇ?
ਗੱਡੀ ਤਾਂ ਗਈ ਬਠਿੰਡੇ।
ਅੱਜ ਤੁਹਾਡਾ ਗਾਣਾ ਗਾ ਹਨਾ?
ਗੱਡੀ ਤਾਂ ਬਠਿੰਡੇ ਗਈ।
ਅੱਜ ਅੱਜ ਤੁਹਾਡਾ ਗਾਣਾ ਹਨਾ?
ਛੋਟੇ ਸੀਗੇ ਤੇ ਪਹਿਲਾਂ ਦੱਸਣਾ ਤੁਸੀਂ ਨੇ।
ਰੈਡੀ ਹੋ ਗਾਣੇ ਵਾਸਤੇ?
ਸਾਰਾ ਕੁਝ ਵਿੱਚ ਹੀ ਗਿਆ। ਉਹਦਾ ਹੁਣ ਆਊਗਾ ਪੰਜ ਛੇ ਵਜੇ, ਪੰਜ ਵਜੇ।
ਓਏ ਹੋਏ, ਰੈਡੀ ਹੋ ਗਾਣੇ ਵਾਸਤੇ? ਨਰਵਸ ਤਾਂ ਨਹੀਂ ਹੈਗੇ? ਖਾਣਾ ਲਾਉਣਾ ਪੂਰਾ ਘੈਂਟ। ਆ ਹੁੰਦੀ ਐਨਰਜੀ।
ਉਹਦਾ ਸ਼ਾਮ ਨੂੰ ਆ ਗਿਆ ਆ ਗਿਆ, ਨਹੀਂ ਕੱਲ ਨੂੰ ਆਊਗਾ।
ਕੌਣ ਆ?
ਸਹੁਰੇ ਗਿਆ ਮੁੰਡਾ ਗੱਡੀ ਲੈ ਕੇ।
ਕੌਣ ਆ?
ਆਪਣੇ ਵਾਲੀ ਗੱਡੀ, ਇਹਨਾਂ ਦੇ ਬੈਗ ਬੂਗ ਪਏ ਸੀ ਵਿੱਚ।
ਕੀ?
ਰੀਲ ਸਾਡੀ।
ਮੈਂ ਬਲੌਕ ਕਰੀ ਆ ਨਾ।
ਫੇਰ ਬਲੌਕ ਫੇਰ ਕੱਢ ਲਈ ਭਾਵੇਂ, ਸਾਡੇ ਵਾਰੀ ਤੇਰੇ ਸੱਪ ਲੜ ਜਾਂਦਾ ਹੈਗਾ।
ਉਦੋਂ ਗਾਲਾਂ ਲੈਣਾ, ਗਾਲਾਂ ਲੈਣੀ ਉਦੋਂ।
ਹੈ, ਉਹਦਾ ਤੇ ਮੈਂ ਕੋਈ ਮੈਂ ਗਾਲਾਂ ਦਊਗਾ।
ਬਾ ਬਾਲੀਆਂ ਦੂ ਉਹ।
ਨਹੀਂ ਦਿੰਦਾ।
ਆ ਬਣਾ, ਆ ਰੀਲ ਬਣਾ,
ਰੀਲ ਬਣਾ ਕੇ।
ਆ ਲੈ ਬਸ। ਬਾਈ ਸਾਰੇ ਆਰਟਿਸਟ ਰੈਡੀ ਨੇ।
ਉਹ ਸਾਇਲੈਂਟ ਹੋ ਜਾਓ ਸਾਰੇ, ਫੋਨ ਬੰਦ ਕਰਿਓ। ਦੀਦੀ ਨੂੰ ਗਾਣਾ ਗਾਇਓ, ਸਾਰੇ ਬੰਦੇ ਚੰਗੇ ਸਾਰੇ ਮਾੜੇ ਨਹੀਂ ਹੁੰਦੇ। ਮੈਂ ਰੀਲ ਪਾਉਣੀ।
ਆ ਆ ਲਾ ਲੋ, ਆ ਲੋ।
ਐਡਿਟ
ਜਦੋਂ ਗਲਿਆਂ ਦੀ ਬੈਂਡ ਵੱਜ ਗਈ ਇੰਨੇ ਦਿਨਾਂ ਚ, ਹੁਣ ਗਾਣਾ ਗਾਉਂਦੇ।
ਇੱਕ ਮਿੰਟ ਲਾਈਵ ਹੋ ਜਾ, ਲਾਈਵ ਹੋ ਜਾ, ਮੈਂ ਇੱਕ ਮਿੰਟ ਲਾਈਵ ਹੋ ਜਾ।
ਮੈਂ ਤੁਹਾਨੂੰ ਆਡ ਵੀਡੀਓ ਭੇਜ ਦੂੰਗੀ, ਮੇਰੇ ਕੋਲ ਇਹਦੇ ਵੀਡੀਓ ਕਲਿੱਪ ਪਏ ਨੇ।
ਤੁਸੀਂ ਤੁਸੀਂ ਗਾਓ ਜੀ, ਮੈਂ ਮੈਂ ਕੋਲੇ ਬੈਠੀ ਹੋਊਂਗੀ। ਇਹ ਤਾਂ ਮੇਰੇ ਉੱਚੀ ਉੱਚੀ, ਮੈਂ ਕੋਲੇ ਬੈਠੀ ਹੋਊਂਗੀ, ਮੇਰਾ ਨਾ ਪ੍ਰਭਾਵ ਜਿਹਾ ਪਊਗਾ। ਚਲੋ ਜੀ ਫਿਰ ਹੈ।
ਉਹ ਦਿੰਦਾ ਨਹੀਂ ਉਹ ਸੋਭਾ ਕਦੇ ਪੁੱਤ ਨੂੰ,
ਚੁੱਪ ਕਰ ਜਾਓ। ਖੜ ਜਾ ਦੀਦੀ, ਇਹ ਸਟਾਰਟ।
ਦਿੰਦਾ ਨਹੀਂ ਉਹ ਸੋਭਾ।
ਆ ਕੀ ਹੋ ਗਿਆ?
ਵਿੱਚ ਗਾਣੇ ਲਾ ਰੱਖੇ ਨੇ।
ਗਾਣਾ ਕਿਵੇਂ ਚੱਲ ਪਿਆ? ਖੜ ਜਾ, ਖੜ ਜਾ, ਖੜ ਜਾ।
ਤੋੜੀ ਮਾਰੀ।
ਹਾਂ, ਹੁਣ ਸਹੀ ਹੈ।
ਗਲਾ ਤਾਂ ਥੋੜਾ ਥੋੜਾ ਖਰਾਬ ਹੋ ਰਿਹਾ।
ਉਹ ਕੁਛ ਨਹੀਂ ਹੁੰਦਾ, ਚੁੱਪ।
ਬਹੁਤ ਵਧੀਆ।
ਉਹ ਦਿੰਦਾ ਨਹੀਂ ਉਹ ਸੋਭਾ ਕਦੇ ਪੁੱਤ ਨੂੰ, ਹੱਥ ਪਾਇਆ ਹਾਇਓ ਮਾਂ ਦੇ ਗੁੱਤ ਨੂੰ। ਭੁੱਖਿਆਂ ਦਾ ਭਰਦੇ ਏ ਢਿੱਡ ਵਈ, ਕੀ ਫਾਇਦਾ ਦੁੱਧ ਨਾ ਨਵਾਉਣ ਦਾ।
ਖੜ ਜਾ।
ਬਸ ਮੈਂ ਨਹੀਂ ਗਾਉਂਦੀ ਹੁਣ।
ਉਹ ਨਾ ਦੀਦੀ, ਦੀਦੀ ਬਣ ਕੇ, ਦੀਦੀ ਬਣ ਕੇ।
ਚਲੋ ਮੈਂ ਬਣਾਈ ਜਾਂਦਾ ਜੀ, ਗਾਈ ਚਲੋ, ਗਾਈ ਚਲੋ।
ਇਹ ਲੈ ਹੁਣ ਰੀਲ ਸੀ ਦਾਲੀ, ਉਹ ਤਾਂ ਉਹ ਸਟੋਰੀ ਕਰ ਰਹੀ ਸੀ। ਬਾਈ ਚੁੱਪ ਕਰ ਜਾਓ। ਇਹ ਸਟਾਰਟ।
ਉਹ ਦਿੰਦਾ ਨਹੀਂ ਉਹ ਸੋਭਾ ਕਦੇ ਪੁੱਤ ਨੂੰ, ਹੱਥ ਪਾਇਆ ਹਾਇਓ ਮਾਂ ਦੇ ਗੁੱਤ ਨੂੰ। ਭੁੱਖਿਆਂ ਦਾ ਭਰਦੇ ਏ ਢਿੱਡ ਵਈ, ਕੀ ਫਾਇਦਾ ਦੁੱਧ ਨਾ ਨਵਾਉਣ ਦਾ ਏ ਬੁੱਤ ਨੂੰ। ਜਿਹੜੇ ਘਰੇ ਨਿੱਤ ਦਾ ਕਲੇਸ਼ ਹੈ, ਜਿਹੜੇ ਘਰੇ ਨਿੱਤ ਦਾ ਕਲੇਸ਼ ਹੈ, ਬਹੁਤਾ ਲੱਗਦਾ ਨਾ ਸਮਾਂ ਤੇ ਉਜਾੜੇ ਹੀ ਹੁੰਦੇ। ਥਾਂ ਥਾਂ ਤੇ ਦੇਈਏ ਨਾ ਜੇ ਭੇਤ ਦਿਲ ਦਾ, ਉਹ ਸਾਰੇ ਬੰਦੇ ਚੰਗੇ ਸਾਰੇ ਮਾੜੇ ਨਹੀਂ ਹੁੰਦੇ। ਥਾਂ ਥਾਂ ਤੇ ਦੇਈਏ ਨਾ ਜੇ ਭੇਤ ਦਿਲ ਦਾ, ਉਹ ਸਾਰੇ ਬੰਦੇ ਚੰਗੇ ਸਾਰੇ ਮਾੜੇ ਨਹੀਂ ਹੁੰਦੇ। ਹਾਏ।
ਵੀਹ ਭੇੜੇ ਪੁੱਗਣ ਨਾ ਬਦਮਾਸ਼ੀਆਂ, ਨਾ ਹੀ ਸੋਗ ਵਾਲੇ ਘਰ ਵਿੱਚ ਹਾਸੀਆਂ। ਖੌਰੇ ਕਦੋਂ ਆਪਣੇ ਮਰ ਜਾਣਾ ਏ, ਖੜਕਾਈਏ ਨਾ ਜੀ ਵੈਰੀ ਮਰੇ ਤੋਂ ਗਲਾਸੀਆਂ। ਹੈ ਸ਼ੇਰੋਂ ਵਾਲਾ ਮੱਖਣ ਵੀ ਸੱਚ ਆਖਦਾ, ਸ਼ੇਰੋਂ ਵਾਲਾ ਮੱਖਣ ਵੀ ਸੱਚ ਲਿਖਦਾ, ਮਜ਼ਦੂਰ ਮੰਗੇ ਮਿਹਨਤ ਜੇ ਹਾੜੇ ਨਹੀਂ ਹੁੰਦੇ। ਥਾਂ ਥਾਂ ਤੇ ਦੇਈਏ ਨਾ ਜੇ ਭੇਤ ਦਿਲ ਦਾ, ਉਹ ਸਾਰੇ ਬੰਦੇ ਚੰਗੇ ਸਾਰੇ ਮਾੜੇ ਨਹੀਂ ਹੁੰਦੇ। ਥਾਂ ਥਾਂ ਤੇ ਦੇਈਏ ਨਾ ਜੇ ਭੇਤ ਦਿਲ ਦਾ, ਉਹ ਸਾਰੇ ਬੰਦੇ ਚੰਗੇ ਸਾਰੇ ਮਾੜੇ ਨਹੀਂ ਹੁੰਦੇ।
ਬਹੁਤ ਹੀ ਸੋਹਣਾ, ਬਹੁਤ ਹੀ ਸੁੰਦਰ। ਲੱਖ ਰੁਪਿਆ, ਲੱਖ ਰੁਪਿਆ।
ਭਲਾਂ ਦੀ ਕਿਹੜੀ ਜਿਹੜੀ ਹੁਣ ਦੇ ਟਾਈਮ 'ਚ ਇਫੈਕਟ ਫੁੱਟ ਜੇ ਲਾ ਕੇ ਬਣ ਰਹੀ ਹੈ।
ਆ ਬਣਾਓ।
ਇਹ
ਉਹਦਾ ਢੇੜ ਆ ਯਾਰ।
ਭਾਈ ਅੱਜ ਆ day four, I think last day ਆ ਸ਼ੂਟ ਦਾ। ਬਹੁਤ ਹੀ ਆਰਟਿਸਟ ਕੀ ਹੁੰਦਾ ਉਹ ਅੰਦਰੋਂ ਆਉਂਦੀ ਹੁੰਦੀ ਜਿਹੜੀ।
ਮੈਂ ਕੀ ਕਿਹਾ, ਇਹਨੂੰ ਕੋਈ ਜਾਣਦਾ ਨਹੀਂ?
ਓਏ ਓਏ, ਮੈਂ
ਜਾਣਦੇ ਆ ਮੈਨੂੰ ਬਥੇਰੇ। ਮੈਂ
ਗੱਲ ਸੁਣ ਲੈ, ਇਹ ਨਹੀਂ ਹੈਗੀ ਚੱਲ।
ਇਹੀ ਆ।
ਜਾਣਦੇ ਹੋ ਬਾਈ ਮੈਨੂੰ? ਮੈਂ ਕੌਣ ਆ? ਪਹਿਚਾਣੋ, ਕਮੈਂਟ ਕਰਕੇ ਦੱਸੋ ਕਿਹਦਾ ਬਰਾਦਰ ਆ।
ਹਾਂ।
ਇਹਨੂੰ ਪਤਾ ਉਰੇ ਤੈਨੂੰ ਇਹਨੂੰ ਲੈ ਕੇ
ਉੱਤੇ ਸਲੇਟੀ ਰੰਗ ਮਾਇਆ, ਆਵੋ ਸਾਹਮਣੇ, ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਇਆ, ਲੱਠੇ ਦੀ ਚਾਦਰ।
ਚਾਰਜ ਲਾਇਆ ਸੀ? ਚਾਰਜ ਲਾਇਆ?
ਸਾਰੀ ਰਾਤ ਲਾ ਰੱਖਿਆ ਇਹਦਾ, ਨੇੜੇ ਹੋ ਗਿਆ। ਚੱਲ।
ਹੈਲੋ।
ਲਓ ਜੀ, ਬਹੁਤ ਵਧੀਆ। ਆਪਾਂ ਅਹ, ਜੁੜੇ ਰਹਾਂਗੇ, ਬਾਰ-ਬਾਰ ਲਾਈਵ ਹੁੰਦੇ ਰਹਾਂਗੇ ਤੇ ਤੁਹਾਨੂੰ ਹੋਰ ਵੀ ਵਧੀਆ
ਚਾਰ ਚੱਲ ਹੈ।
ਬਾਬੂ ਮੈਂ ਵੀ ਮੈਂ ਵੀ
ਸੀਨ ਹੈਗਾ।
ਹੈਲੋ ਗਾਇਸ, ਕੈਸੇ ਹੋ?
ਦੋ ਜਾਂ ਤਿੰਨ ਬਸ, ਇਹ ਤੋਂ ਪਹਿਲਾਂ ਅਗਲਾ ਪਾਠ
ਲਓ ਜੀ, ਦੋ ਤਿੰਨ ਦਿਨਾਂ ਨੂੰ ਵੀਡੀਓ ਪੈ ਜੂਗੀ, ਬਹੁਤ ਸੋਹਣਾ ਸੀਕੁਐਂਸ।
ਹੈਲੋ ਹੈਲੋ ਬਈ, ਆਇਓ ਬਾਹਰ ਛੇਤੀ ਸਾਰੇ। ਚਲੋ ਬਰਾਤੀ ਕੌਣ? ਬਰਾਤੀ ਜਾਓ, ਬਰਾਤੀ ਜਾਓ, ਗੱਲਾਂ ਬੰਦ। ਚੱਲ ਚੱਲ ਕੁੜੀ ਬਾਹਰ ਚੱਲ। ਗੁਰਪ੍ਰੀਤ ਲੈ ਜਾ ਉੱਥੇ, ਲੈ ਜਾ ਮੋੜ ਤੇ ਸਾਰੇ, ਸਾਰਿਆਂ ਨੂੰ ਮੋੜ ਤੇ ਲੈ ਜਾ। ਮੰਨ ਮੋੜ ਤੇ, ਮੋੜ ਤੇ ਚਲੋ ਸਾਰੇ।
ਬਾਕੀ ਆਦੀ ਚਲੋ ਮੋੜ ਤੇ ਚਲੋ।
ਹਾਂ, ਸਾਰੇ ਬਰਾਤੀਆਂ ਬੁੜੀਆਂ ਵੀ, ਜਿਹੜੇ ਬਰਾਤੀ ਹੋਣ ਉਹ ਨਾ ਕੋਈ ਬਾਹਰ। ਕੁਲਵੰਤ ਚੱਲ ਚੱਲ ਚੱਲ, ਚਲੋ ਜਲਦੀ ਚਲੋ ਚਲੋ ਬਈ।
ਕਿੱਧਰ ਬੁਲਾਇਆ ਬਰਾਤੀ?
ਚਲੋ ਚਲੋ ਚਲੋ।
ਚੱਲਦੇ ਆ।
ਕੋਠੇ ਤੇ।
ਚਲੋ ਚਲੋ, ਫਿਰ ਰੋਟੀ ਖਾਵਾਂਗੇ ਸੀਨ ਕੱਢ ਕੇ। ਚਲੋ ਅੱਜ ਬੜਾ ਸਾਰੇ ਚਲੋ ਬੰਨੇ ਗਏ ਉੱਥੇ। ਚਲੋ ਤੁਸੀਂ ਪਹਿਲਾਂ ਕਿ ਜਾਣਾ ਯਾਰ। ਨਹੀਂ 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 ਨਹੀਂ, ਸੇ ਇਹਨਾਂ ਦਾ ਇੱਕ ਬੰਦਾ ਲੈ ਜਾ। ਚਲੋ ਗਲਾਸਾ ਚੱਕੋ ਬਈ, ਸਾਰੇ ਲੈ ਸਾਨੂੰ ਕੱਢ ਕੇ। ਉਹ ਆ ਲਈ ਜਾਂਦਾ। ਚਲੋ ਜੀ, ਚਲੋ ਚਲੋ, ਚੱਲ ਚੱਲ ਚੱਲ।
ਹੋਰ ਕਿਹੜੀਆਂ ਕੁੜੀਆਂ ਨੇ?
ਅਹ, ਹਾਂ, ਚਲੋ ਚਲੋ ਚਲੋ, ਜਿਹੜਾ ਰਹਿ ਗਿਆ ਕੁੜੀ ਤੋਂ ਉਧਰ। ਹੈਲੋ ਕੁੜੀਏ, ਤੇਰਾ ਕੰਮ ਨਹੀਂ ਹੈਗਾ, ਉਧਰ ਚੱਲ। ਹੈਲੋ, ਚਲੋ ਚਲੋ ਚਲੋ। ਮਾਤਾ ਤੂੰ ਨਹੀਂ ਹੁੰਦੀ। ਓਕੇ ਓਕੇ, ਭੁੱਲ ਗਿਆ, ਭੁੱਲ ਗਿਆ। ਥੋੜਾ ਜਿਹਾ ਤੇ ਦੁਬਾਰਾ ਆਉਣਾ। ਚੱਲ ਚੱਲ ਚੱਲ, ਤੂੰ ਚੱਲ ਚੱਲ ਉੱਥੇ ਚੱਲ ਵੀ ਇੱਥੇ ਕਰੀ ਬੈਠ। ਚਲੋ ਚਲੋ ਚਲੋ।
ਵਧੀਆ ਜੀ, ਵਧੀਆ।
ਮੰਨ ਲਓ, ਮੰਨ ਲਓ।
ਮੇਰਾ ਵੀ ਹੈਗਾ ਜੀ। ਹਾਂਜੀ।
ਕਿਰਪਾਨ।
ਹਾਂਜੀ।
ਕਿਰਪਾਨ ਤੇ ਹਾਰ।
ਕਿੱਥੇ ਹੈ?
ਆਪਣੀ ਤਲਵਾਰ, ਹਾਰ ਦੋਨਾਂ ਦੇ ਆਹ ਦੂਜੇ ਹਾਰ ਮੈਂ ਰਾਤ ਪਿੱਟੀ ਗਏ ਗੱਲੋਂ।
ਮੇਰਾ ਵੀ ਹੈਗਾ।
ਹਾਰ ਕਿੱਥੇ ਸਾਹਮਣੇ ਸੀ ਪੁੱਤ? ਆ ਜਾ। ਹਾਰ ਹਾਰ ਹਾਰ।